ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਨੂੰ ਵਈ ਅੰਗਰੇਜ਼ੀ ਚ ਪੁੱਠੀ ਗਿਣਤੀ ਬਾਬਾ ਜੀ ਦੇ ਮੂੰਹੋਂ ਸੁਣਾਉਣਿਆ ਬਾਬਾ ਰਜਿੰਦਰ ਸਿੰਘ ਜੀ ਹੈੱਡ ਗ੍ਰਾਂਥੀ ਗੁਰਦੁਆਰਾ ਅੰਗੀਠਾ ਸਾਹਿਬ ਸ੍ਰੀ ਮਸਤੋਣਾ ਸਾਹਿਬ ਚਲੋ ਬਾਬਾ ਜੀ ਸੁਣਾਓ ਜੀ 20019998979695949392919089888786858483828180

49 48 47 46 45 44 53 42 41 40 ਤੇ 39 38 37 36 35 34 33 32 31 30 29 28 27 26 25 24 23 22 21 20 ਬੋਲ ਹੋ ਗਿਆ ਬੋਲ ਹੋ ਗਿਆ 19 18 17 16 15, 40, 14 13